ਮੈਡਮ, ਥੋੜਾ ਜਿਹਾ। ਭਾਜੀ, ਰਾਹ ਦਿਓ।
ਮੈਂ ਕਹਿੰਦਾ ਮੰਤਰੀ ਸਾਹਿਬ ਨੇ
ਭਾਜੀ, ਪਿੱਛੇ। ਦੇਖੋ, ਦੇਖੋ।
ਭਾਜੀ, ਵੱਡੀਆਂ ਬੋਟਲ ਨੀਚੇ ਰੱਖ।
ਸਿੱਧੀਆਂ ਸਿੱਧੀਆਂ ਕਰਕੇ।
ਸੰਦੀਪ, ਤੇਰੀ ਸਿਹਤ ਠੀਕ ਆ?
ਦੂਜੀ ਚ ਰੱਖ ਲਓ ਉਧਰ। ਉਹ ਦੂਜੀ ਚ ਬਸ ਕਰੀਏ, ਬੋਲਣਾ ਜ਼ਿਆਦਾ ਉੱਥੇ ਭਾਰ ਹੋ ਜਾਣਾ ਵਾ। ਉੱਥੇ ਜ਼ਿਆਦਾ ਭਾਰ ਹੋ ਜਾਣਾ ਬੋਲਣਾ। ਬੋਲਣਾ ਤੇ ਜ਼ਿਆਦਾ ਭਾਰ ਹੋ ਜਾਣਾ, ਦੂਜੀ ਰੱਖੀ ਆ।
ਹਾਂਜੀ, ਹਾਂਜੀ, ਹਾਂਜੀ। ਆ ਲੈ ਵੀਰ, ਪਾਣੀ ਦੀ ਬੋਤਲ।
ਲਓ, ਲਓ, ਪਾਣੀ।
ਪਾਣੀ, ਪਾਣੀ ਆ, ਇਹ ਦੇ ਪਾਣੀ, ਪਾਣੀ ਨਾਲ।
ਪਾਪਾ ਜੀ, ਲਾਈਨ।
ਚਲੋ, ਚੱਲ ਆ ਜਾ।
ਕੱਢ ਲੈ ਇੱਕ ਪੇਟੀ, ਕੱਢ ਲੈ।
ਕੱਢਦਾ ਵਾਂ ਇੱਕ। ਪਾਣੀ ਦੀ ਪੇਟੀ ਫੜ ਯਾਰ। ਇੱਕ ਇੱਕ ਬੋਤਲ।
ਭਾਈ, ਲਾਈਨ ਬਣਾ ਲਓ ਜੀ, ਲਾਈਨ ਬਣਾ ਲਓ। ਲਾਈਨ ਬਣਾ ਕੇ ਉਧਰ ਅੱਗੇ ਜਾਈ ਜਾਓ। ਆ ਦੋ ਜੀ ਮਾਤਾ ਜੀ, ਆ ਲਓ। ਤੁਰੇ ਚਲੋ ਜੀ, ਤੁਰੇ ਚਲੋ।
ਯਾਰ, ਇੱਧਰ ਹੋ ਬਾਬਾ ਜੀ। ਇੱਧਰ ਹੋ।
ਆਜੋ ਅੱਗੇ ਵੀ, ਆਜੋ ਅੱਗੇ।
ਲੈਣਾ ਜਾਓ, ਲੈਣਾ।
ਇੱਕ ਇੱਕ ਦਾਲ ਤੇ ਘਿਓ ਦੇਈਦਾ, ਦਾਲ ਤੇ ਘਿਓ।
ਇੱਕ ਦੋ ਪੈਕਟ ਦਾਲ ਦੇ ਤੇ ਇੱਕ ਘਿਓ ਦਾ ਪੈਕਟ ਫੜਾ ਸਾਡੇ।
ਦੋ ਬੈਗ ਦਾਲ।
ਨਮਕ ਵੀ ਹੋਣਾ, ਨਮਕ ਵੀ।
ਆਓ ਜੀ, ਆਓ।
ਉਹ ਵੀ ਦਿਓ ਹੈ। ਨਮਕ ਹੈਗਾ ਵੀ ਆ।
ਪਾਣੀ ਵੀ ਫੜਾਈ ਜਾਓ।
ਨਮਕ ਵੀ ਖੋਲੀ, ਨਮਕ ਵੀ।
ਆ ਲਓ ਜੀ।
ਭਾਈ
ਲਾਈਨ ਚ ਲਾ ਕੇ ਲਾਈਨ ਚ।
ਨਮਕ ਦੀ ਪੇਟੀ ਖੋਲ ਦੇ ਨਾਲ।
ਲਓ।
ਲਈ ਜਾਓ, ਲਈ ਜਾਓ।
ਫੜਾ ਯਾਰ ਪਾਣੀ ਫੜਾਈ ਯਾਰ।
ਲਓ ਵੀ।
ਮਲਕੀ ਦਾ ਦੇ
ਡਾਲਾ ਖੋਲ ਲੈਣਾ ਸੀ।
ਭਾਜੀ ਇੱਧਰੋਂ ਆਓ, ਉੱਧਰੋਂ ਆਓ।
ਸਾਰੇ ਮੰਤਰੀ ਸਾਹਿਬ ਜੰਡਿਆਲੇ ਹਲਕੇ ਤੋਂ।
ਹਰਭਜਨ ਸਿੰਘ ਈ.ਟੀ.ਓ। ਫੜਾ ਯਾਰ ਪਾਣੀ ਦੀ ਗੱਲ ਆ।
ਸਾਹਿਬ, ਅੱਜ ਕਿੱਥੇ ਰਵਾਨਗੀ ਹੈ?
ਹਾਂ, ਅੱਜ ਅਸੀਂ ਜੰਡਿਆਲਾ ਗੁਰੂ ਤੋਂ ਜਾ ਰਹੇ ਹਾਂ ਅਜਨਾਲਾ, ਰਮਦਾਸ, ਚਮਿਆਰੀ। ਇੱਧਰ ਕਾਫੀ ਨੁਕਸਾਨ ਹੜ੍ਹਾਂ ਕਾਰਨ ਹੋਇਆ ਹੈ। ਰਾਹਤ ਸਮੱਗਰੀ ਸਾਧ ਸੰਗਤ ਦੀ ਇਹਨਾਂ ਦੇ ਨਾਲ ਜਿਹੜੀ ਹੈ ਇਕੱਠੀ ਕੀਤੀ ਹੈ ਔਰ ਉੱਥੇ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਡੰਗਰਾਂ ਦਾ ਚਾਰਾ, ਚੋਕਰ, ਕੋਈ ਦਵਾਈਆਂ, ਕੋਈ ਹੋਰ ਪਾਣੀ, ਖਾਣ ਪੀਣ ਦਾ ਸਮਾਨ ਜਿਹੜਾ ਲੈ ਕੇ ਅੱਜ ਅਸੀਂ ਉੱਧਰ ਨੂੰ ਚੱਲੇ ਹਾਂ। ਔਰ ਕੱਲ੍ਹ ਅਸੀਂ ਇੱਧਰ ਗਏ ਸੀਗੇ ਤਰਨਤਾਰਨ ਸਾਹਿਬ, ਉੱਧਰ ਹਰੀਕੇ ਵਾਲੇ ਪਾਸੇ ਵੀ ਕਾਫੀ ਨੁਕਸਾਨ ਹੋਇਆ ਸੀਗਾ। ਕੱਲ੍ਹ ਸਾਡੇ ਜੰਡਿਆਲਾ ਗੁਰੂ ਹਲਕੇ ਤੋਂ ਉੱਧਰ ਜਿਹੜੀ ਰਾਹਤ ਸਮੱਗਰੀ ਗਈ ਸੀਗੀ ਔਰ ਅੱਜ ਅਜਨਾਲਾ ਹਲਕੇ ਦੇ ਵਿੱਚ।
ਪੰਜਾਬ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨਹੀਂ, ਬਹੁਤ ਨੁਕਸਾਨ ਆ। 3 ਲੱਖ ਏਕੜ ਫਸਲ ਜਿਹੜੀ ਆ ਉਹ ਮਾਰੀ ਗਈ ਆ। ਅਜੇ ਵੀ ਹਾਲਾਤ ਜਿਹੜੇ ਆ ਉਹ ਹੜ੍ਹਾਂ ਦੀ ਸਥਿਤੀ ਅਜੇ ਵੀ ਘੱਟ ਨਹੀਂ ਹੋਈ, ਬਾਰਿਸ਼ ਦਾ ਮਾਹੌਲ ਅਜੇ ਵੀ ਜਿਹੜਾ ਉਹ ਮੌਸਮ ਬਣਿਆ ਆ। ਸੋ ਅਜੇ ਨੁਕਸਾਨ ਬਹੁਤ ਹੋਇਆ, ਅੰਦਾਜ਼ਾ ਵੀ ਅਜੇ ਲੱਗ ਰਿਹਾ ਹੈ, ਅਜੇ ਵੀ ਕੰਮ ਰੁਕਿਆ ਨਹੀਂ ਆ। ਔਰ ਜਿਵੇਂ ਜਿਵੇਂ ਵੀ ਸਾਡੇ ਸਾਰੇ ਵਿਭਾਗ ਸਰਕਾਰ ਦੇ, ਸਾਡੇ ਸਾਰੇ ਮੰਤਰੀ, ਸਾਡੇ ਸਾਰੇ ਵਿਧਾਇਕ ਜਿਹੜੇ ਨੇ ਉਹ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ।
ਅੱਜ ਕਿੰਨੀਆਂ ਟਰਾਲੀਆਂ ਭੇਜੀਆਂ?
ਕਾਫੀ ਆ ਟਰਾਲੀਆਂ, ਪਿੱਛੇ 25-30 ਟਰਾਲੀਆਂ ਨੇ ਜਿਹੜੀਆਂ ਕੁਝ ਛੋਟੇ ਹਾਥੀ ਦੇ ਵਿੱਚ ਸਮਾਨ ਆ, ਕੁਝ ਕਿਸ ਤਰ੍ਹਾਂ ਆ, ਜਿਹੜੇ ਜਿਹੜੇ ਵੀ ਸਾਧਨ ਮਿਲੇ ਨੇ ਉਹਦੇ ਵਿੱਚ ਹੀ ਲੋਕ ਜਿਹੜੇ ਆ ਜਾ ਰਹੇ।
ਲੋਕਾਂ ਨੂੰ ਕੀ ਸੁਨੇਹਾ ਜੀ?
ਬਸ ਕੁਦਰਤੀ ਆਫਤ ਆ ਜੀ, ਇਹਦੇ ਵਿੱਚ ਤੇ ਕੀ ਸੁਨੇਹਾ ਦੇਣਾ, ਹਰ ਕੋਈ ਜਿਹੜਾ ਆ ਉਹ ਆਪਣੀ ਜ਼ਿੰਮੇਵਾਰੀ ਸਮਝ ਹੀ ਰਿਹਾ ਹੈ। ਲੋਕ ਬੜਾ ਸਾਥ ਦੇ ਰਹੇ ਨੇ ਔਰ ਇਹੋ ਹੀ ਆ ਕਿ ਕੁਦਰਤੀ ਆਫਤਾਂ ਦੇ ਸਮੇਂ ਘਬਰਾਹਟ 'ਚ ਨਹੀਂ ਆਉਣਾ ਚਾਹੀਦਾ ਔਰ ਇੱਕ ਦੂਜੇ ਦੀ ਮਦਦ ਵਾਸਤੇ ਆਪਾਂ ਸਾਰੇ ਹੀ ਇੱਕ ਹਾਂ ਔਰ ਇਕੱਠੇ ਹੋ ਕੇ ਆਪਾਂ ਜਿਹੜੇ ਪ੍ਰਭਾਵ ਨੇ ਹੜ੍ਹਾਂ ਦੇ, ਇਹਨਾਂ ਨੂੰ ਘੱਟ ਤੋਂ ਘੱਟ ਕਰੀਏ।
ਠੀਕ ਹੈ।